ਖੁਸ਼ੀ ਦਾ ਮਾਹੌਲ ਹੈ। ਸਾਡੇ ਇਸ ਕਲੱਬ ਦੇ ਪ੍ਰਧਾਨ ਸਰਦਾਰ ਪਰਮਜੀਤ ਜੀ ਲਹਿਰੀ, ਸਮੁੱਚੀ ਉਹਨਾਂ ਦੀ ਟੀਮ ਵੱਲੋਂ ਜੋ ਅੱਜ ਸਿਲਾਈ ਸੈਂਟਰ ਦਾ ਉਦਘਾਟਨ ਕੀਤਾ ਗਿਆ, ਸਲੂਨ ਦਾ ਉਦਘਾਟਨ ਕੀਤਾ ਗਿਆ। ਮੈਂ ਕਹੂੰਗੀ ਕਿ ਕਲੱਬ ਬਹੁਤ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਇੱਕ ਬੱਚਿਆਂ ਦੇ ਅੱਛੇ ਭਵਿੱਖ ਦੇ ਲਈ ਇੱਕ, ਮੈਂ ਕਹੂੰਗੀ ਕਿ ਬਿਜ਼ਨਸ ਖੁਲ੍ਹਾਇਆ ਗਿਆ ਕਲੱਬ ਵੱਲੋਂ। ਕਿ ਜਿਹੜਾ ਅੱਜ ਦਾ ਇਹ ਮੈਸੇਜ ਹੈ, ਮੀਡੀਆ ਦੇ ਮਾਧਿਅਮ ਰਾਹੀਂ ਮੈਂ ਸਾਰੇ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਹਰ ਇੱਕ ਪਿੰਡ ਦੇ ਵਿੱਚ ਕਲੱਬ ਬਣਾਉਣੇ ਚਾਹੀਦੇ ਆ, ਹਰ ਉਪਰਾਲੇ ਕਰਕੇ ਸਿਲਾਈ ਸੈਂਟਰ ਖੋਲ੍ਹਣੇ ਚਾਹੀਦੇ ਆ, ਤਾਂ ਕਿ ਜੋ ਸਾਡੀਆਂ ਬੱਚੀਆਂ ਆਪਣੇ ਪੈਰਾਂ ਸਿਰ ਆਪ ਖੜ੍ਹੀਆਂ ਹੋ ਜਾਣ। ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਸਮੁੱਚੀ ਇਹਨਾਂ ਦੀ ਟੀਮ ਨੂੰ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਸਮਾਜ ਦੇ ਵਿੱਚ ਅੱਜ ਇੱਕ ਇਹਨਾਂ ਦਾ ਅੱਛਾ ਮੈਸੇਜ ਜਾਊਗਾ, ਕਿਉਂਕਿ ਮੈਂ ਪਹਿਲਾਂ ਵੀ ਇਸ ਕਲੱਬ ਵੱਲੋਂ ਬਹੁਤ ਵਾਰੀ ਇੱਥੇ ਆਈ ਹਾਂ, ਧੀਆਂ ਦੀ ਲੋਹੜੀ ਮਨਾਉਣੀ ਜਾਂ ਸਲੂਨ ਖੁਲ੍ਹਾਉਣੇ, ਸਿਲਾਈ ਸੈਂਟਰ ਖੁਲ੍ਹਾਉਣੇ, ਕਿ ਮੈਂ ਬਹੁਤ ਵਧਾਈ ਦਊਂਗੀ ਇਸ ਕਲੱਬ ਨੂੰ। ਮੈਨੂੰ ਬਹੁਤ ਹੀ ਇੱਥੇ ਆ ਕੇ ਅੱਛਾ ਲੱਗਿਆ, ਬੱਚਿਆਂ ਨੂੰ ਮਿਲ ਕੇ ਅੱਛਾ ਲੱਗਿਆ। ਸੋ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਵੀ ਇਹ ਕਲੱਬ ਨੂੰ ਚੜ੍ਹਦੀ ਕਲਾ ਔਰ ਇਸੇ ਤਰ੍ਹਾਂ ਸੇਵਾ ਦਾ ਮੌਕਾ ਪਰਮਾਤਮਾ ਸਾਰਿਆਂ ਨੂੰ ਦੇਈ ਰੱਖੇ।